ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜਥੇਦਾਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
Punjab Saar ਤੋਂ ਸੁਖਜਿੰਦਰ ਸਿੰਘ ਬੋਲ ਰਿਹਾ ਜੀ। ਕਿੱਦਾਂ ਸਿਹਤਾਂ ਠੀਕ ਠਾਕ ਜੀ?
ਠੀਕ ਹੈ ਸਰ।
ਸਰਦਾਰ ਸੁਖਵੰਤ ਸਿੰਘ ਜੀ, ਮਹਿਤਪੁਰ ਅੱਡੇ ਦੇ ਵਿੱਚ ਅੱਜ ਬਲਦੇਵ ਸਿੰਘ ਕਲਿਆਣ, ਜਿਹੜਾ ਜੂਨੀਅਰ ਮੀਤ ਪ੍ਰਧਾਨ ਹੈ ਸ਼੍ਰੋਮਣੀ ਕਮੇਟੀ ਦਾ, ਉਹਦੇ ਪੁਤਲੇ ਫੂਕੇ ਜਾ ਰਹੇ ਆ ਜੀ।
ਹਾਂਜੀ ਹਾਂਜੀ, ਬਿਲਕੁਲ।
ਜਦ ਕਿ ਤੁਸੀਂ ਆਪ ਖੁਦ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਸੰਬੰਧਿਤ ਹੋ ਤੇ ਆਪਣਾ ਹੀ ਉਹ ਤੁਹਾਡਾ ਮੈਂਬਰ ਬਣਾਇਆ ਹੋਇਆ ਤੇ ਉਹਦੇ ਪੁਤਲੇ ਫੂਕਣੇ ਪੈ ਰਹੇ, ਕੀ ਗੱਲ ਹੋਈ ਜੀ?
ਹਾਂਜੀ, ਇਹ ਵੀਰ ਜੀ ਬੇਨਤੀ ਆ, ਤੁਸੀਂ ਤਾਂ ਇਹ ਸੇਵਾ ਦੇ ਵਿੱਚੋਂ ਤੁਹਾਡਾ ਬੜਾ ਵੱਡਾ ਯੋਗਦਾਨ ਆ।
ਜੀ। ਜੀ।
ਮੀਡੀਆ ਇੱਕ ਜਿੱਦਾਂ ਕਹਿੰਦੇ ਬਹੁਤ ਸੇਵਾ ਕਰ ਰਿਹਾ ਅੱਜ ਦੇ ਜ਼ਮਾਨੇ 'ਚ।
ਜੀ।
ਇਹ ਬੇਨਤੀ ਇਹ ਆ ਵੀ ਜੋ ਇਹਨਾਂ ਨੇ 2 ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਹੁਤ ਪੁਰਾਣੇ ਆ, ਅਜੇ ਤਾਂ ਬਹੁਤ ਹਲਕੀ ਉਮਰ ਸੀਗੀ 1980 ਦੇ ਵਿੱਚ ਜਦੋਂ ਤੋਂ ਸਰਕਾਰ ਮੈਂਬਰ ਬਣੇ ਆ।
ਜੀ। ਜੀ ਜੀ।
ਇਹ ਲੰਮਾ ਸਮਾਂ ਅਕਾਲੀ ਦਲ ਦੇ ਬਤੌਰ ਵਰਕਰ ਸੇਵਾ ਕੀਤੀ ਆ ਔਰ ਜ਼ਿਲ੍ਹੇ ਦੇ ਵੱਖ-ਵੱਖ ਅਹੁਦਿਆਂ ਤੇ, ਤੇ ਪਿਛਲੀ ਟਰਮ ਮੈਂ ਜਨਰਲ ਕੌਂਸਲ ਦਾ ਮੈਂਬਰ ਸੀਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ।
ਜੀ ਜੀ, ਬਿਲਕੁਲ ਬਿਲਕੁਲ।
ਜਿਹੜੇ ਹਾਲਾਤ ਬਣੇ ਪਿਛਲੇ ਸਮੇਂ 'ਚ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਸਜ਼ਾਵਾਂ ਲੱਗੀਆਂ, ਭੁਗਤੀਆਂ, ਫਿਰ ਉਹਦੇ ਤੋਂ ਆਨਾਕਾਨੀ ਹੋਈ।
ਜੀ।
ਅਖੀਰ ਆਣ ਕੇ ਜਥੇਦਾਰ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਹੋਈ, ਉਹਨੂੰ ਅਹੁਦੇ ਤੋਂ ਲਾਂਭੇ ਕੀਤਾ ਗਿਆ ਸਿੰਘ ਸਾਹਿਬ ਨੂੰ।
ਜੀ।
ਉਹਦੇ ਤੇ ਤਾਂ ਚਲੋ ਦੋਸ਼ ਲਾਤੇ ਇਹਨਾਂ ਨੇ ਵੀ ਆਹ ਦੋਸ਼ ਹੈ ਜੀ, ਜਦੋਂ ਕਿ ਕੋਈ ਦੋਸ਼ ਸਾਬਤ ਨਹੀਂ ਹੋਏ।
ਹਾਂਜੀ।
ਕਿਰਦਾਰ ਕੁਸ਼ੀ ਕੀਤੀ, ਉਹ ਮਹਾਨ ਜਰਨੈਲ ਆ ਪੰਥ ਦਾ। ਅੱਜ ਥਾਂ ਥਾਂ ਸੱਦ ਕੇ ਲੋਕੀ ਸਨਮਾਨਿਤ ਕਰ ਰਹੇ ਆ।
ਜੀ ਬਿਲਕੁਲ। ਜੀ।
ਤੇ ਇਸੇ ਦੌਰਾਨ ਹੀ ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ, ਦੁਆਬੇ ਨਾਲ ਸੰਬੰਧਿਤ ਆ, ਬੜੀ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਆ,
ਜੀ।
ਉਹਨਾਂ ਨੇ SGPC ਦੀ ਪ੍ਰਧਾਨਗੀ ਤੋਂ ਰਿਜ਼ਾਈਨ ਕੀਤਾ।
ਜੀ ਜੀ, ਬਿਲਕੁਲ।
ਅਸੀਂ ਜੋ ਸਮਝਦੇ ਹਾਂ ਉਹਦਾ ਇੱਕੋ ਹੀ ਕਾਰਨ ਸੀਗਾ ਵੀ ਜਿਹੜਾ ਇਹ ਸਰਦਾਰ ਸੁਖਬੀਰ ਸਿੰਘ ਦੇ ਲਾਗੇ ਬੰਨੇ ਪੰਜਾਂ ਸੱਤਾਂ ਬੰਦਿਆਂ ਦਾ ਲਾਣਾ ਆ ਨਾ ਸਲਾਹਕਾਰਾਂ ਦਾ,
ਜੀ। ਜੀ।
ਉਹਨਾਂ ਨੇ ਉਹਨਾਂ ਨੂੰ ਇਹ ਇੱਕ ਹਦਾਇਤਾਂ ਦਿੱਤੀਆਂ ਸੀ ਵੀ ਤੁਸੀਂ ਦੂਜੇ ਸਿੰਘ ਸਾਹਿਬ ਦੇ ਘਰ ਨੂੰ ਤੋਰੋ।
ਜੀ।
ਤੇ ਉਹਨਾਂ ਦੀ ਪੰਥ ਪ੍ਰਸਤੀ ਸੋਚ ਜਿਹੜੀ ਸੀ, ਉਹਨਾਂ ਨੇ ਉਸ ਦਾ ਪ੍ਰਗਟਾਵਾ ਕੀਤਾ, ਰੋਸ ਵਜੋਂ ਅਸਤੀਫਾ ਦੇ ਦਿੱਤਾ ਵੀ ਭਾਈ ਮੈਂ ਪੰਥ ਨਾਲ ਇਹ ਗੱਦਾਰੀ ਨਹੀਂ ਕਰ ਸਕਦਾ।
ਜੀ, ਬਿਲਕੁਲ ਬਿਲਕੁਲ।
10 ਮਾਰਚ ਦੀ ਤਰੀਕ ਆ ਗਈ, SGPC ਦੀ ਕਮੇਟੀ ਦੀ ਮੀਟਿੰਗ ਹੋਈ।
ਜੀ ਜੀ।
ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਦੋਸ਼
ਜੀ।
ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ
ਜੀ।
ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ
ਜੀ।
ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਇਹਨਾਂ ਦੀ ਛੁੱਟੀ ਕਰ ਦਿੱਤੀ,
ਜੀ। ਸੇਵਾ ਮੁਕਤ ਕਰਤਾ ਜੀ ਇਹਨਾਂ ਨੂੰ ਵੀ,
ਸੇਵਾ ਮੁਕਤ ਕਰ ਦਿੱਤਾ ਗਿਆ।
ਸਰਦਾਰ ਸੁਖਵੰਤ ਸਿੰਘ ਜੀ, ਇੱਕ ਗੱਲ ਇਹ ਵੀ ਆਈ ਆ, ਜਿਹੜੇ ਉੱਥੇ ਦੱਸਦੇ ਆ ਵੀ ਜਿਹੜਾ ਇਹ ਏਜੰਡਾ ਸੀਗਾ ਉਦਣ ਦੀ ਅੰਤਰਿਮ ਕਮੇਟੀ 'ਚ, ਇਹ ਜ਼ਬਾਨੀ ਸੀਗਾ, ਕੋਈ ਲਿਖਤੀ ਰੂਪ 'ਚ ਟੇਬਲ ਤੇ ਏਜੰਡਾ ਵੀ ਨਹੀਂ ਆਇਆ।
ਉਹਦੀ ਮੈਂ ਬੇਨਤੀ ਕਰਨ ਲੱਗਾ ਜੀ, ਜਦੋਂ ਇਸ ਵਿਸ਼ੇ ਤੇ ਗੱਲ ਹੋਈ ਸਰਦਾਰ ਕੁਲਵੰਤ ਸਿੰਘ ਮੰਨਣ ਨਾਲ ਸਾਡੇ ਇੱਕ ਜਥੇਦਾਰ ਦੀ, ਉਹ ਮੰਨਿਆ ਵੀ ਜਿਹੜਾ ਏਜੰਡਾ ਸੀ, ਏਜੰਡੇ ਦੇ ਵਿੱਚ ਮੱਦ ਨਹੀਂ ਸੀ ਹੈਗੀ ਸਾਰਾ ਏਜੰਡਾ ਕਲੀਅਰ ਹੋ ਗਿਆ।
ਜੀ। ਜੀ।
ਉੱਥੋਂ ਬਾਅਦ 'ਚ ਇੱਕ ਪਰਚੀ ਆਈ ਆ,
ਜੀ।
ਸਲਿੱਪ ਆਈ ਆ, ਤੇ ਉਹਦੇ ਮੁਤਾਬਕ ਇਹਨਾਂ ਨੇ ਫੈਸਲਾ ਲੈ ਲਿਆ। ਮੈਂ ਕਹਿੰਦਾ ਵੀ ਮੈਂ ਆਪਣੇ ਆਪ ਨੂੰ ਪਾਛੀ ਕਰਦਾ ਹੋਇਆ ਬਿਨਾਂ ਪ੍ਰੈਸ ਨੂੰ ਬਲੀਵ ਕੀਤਿਆਂ ਮੈਂ ਆ ਗਿਆ ਚੁੱਪ ਕਰਕੇ। ਮੇਰਾ ਮਨ ਬਹੁਤ ਦੁਖੀ ਹੋਇਆ। ਇਸ ਸਰਦਾਰ ਕੁਲਵੰਤ ਸਿੰਘ ਮੰਨਣ ਚੀਫ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਆਨ ਲੱਗਿਆ ਹੋਇਆ ਆ, ਵਿੱਚ ਸੋਸ਼ਲ ਮੀਡੀਆ।
ਬੜਾ ਵੱਡਾ ਅਹੁਦਾ ਹੈ ਜੀ, ਬਹੁਤ ਵੱਡਾ ਅਹੁਦਾ, ਬਹੁਤ ਵੱਡਾ ਅਹੁਦਾ ਮੰਨਣ ਸਾਹਿਬ ਦਾ ਅਹੁਦਾ ਬਹੁਤ ਵੱਡਾ ਹੈ।
ਹਾਂਜੀ ਹਾਂਜੀ ਹਾਂਜੀ। ਸੋ ਇਹਨਾਂ ਹਾਲਾਤਾਂ ਨੂੰ ਮੁੱਖ ਰੱਖ ਕੇ
ਪਰ ਉਹਦੇ ਵਿੱਚ ਜਿਹੜਾ ਹੈਗਾ ਜਥੇਦਾਰ ਕਲਿਆਣ ਬਲਦੇਵ ਸਿੰਘ ਕਲਿਆਣ ਦਾ ਜਿਹੜਾ ਪੁਤਲਾ ਫੂਕਿਆ, ਇਹਨਾਂ ਦਾ ਕੱਲਿਆਂ ਦਾ ਫੂਕਣ ਦਾ ਇਹਦਾ ਕੀ ਹੈਗਾ ਹਿਸਾਬ, ਜਿਹੜਾ ਤੁਸੀਂ ਇਹਦਾ ਕੀ ਕਾਰਨ ਆ?
ਚਲੋ ਇਹ ਸਾਡੇ ਹਲਕੇ ਦਾ ਆ ਤੇ ਪੰਥ ਨੇ ਬੜੀ ਵੱਡੀ ਸੇਵਾ ਇਹਦੇ ਜ਼ਿੰਮੇ ਲੱਗੀ ਆ ਪੰਥ ਦੀ।
ਹਾਂਜੀ
ਸ਼੍ਰੋਮਣੀ ਕਮੇਟੀ ਮੈਂਬਰ ਦੂਜੀ ਟਰਮ ਇਹ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਿਆ ਸੀ ਤੇ ਇਸ ਵੇਲੇ ਚਲੋ ਮੌਕਾ ਬਣ ਗਿਆ ਇਹਨਾਂ ਨੂੰ ਜੂਨੀਅਰ ਮੀਤ ਪ੍ਰਧਾਨ ਦੇ ਸੇਵਾ ਕਰਨ ਦਾ।
ਜੀ। ਜੀ।
ਅਸੀਂ ਸਮਝਦੇ ਹਾਂ ਵੀ ਇਹ ਸਾਡਾ ਨੁਮਾਇੰਦਾ ਆ SGPC ਦਾ ਤੇ ਇਸ ਕਰਕੇ ਇਹਨੂੰ ਪੰਥ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ, ਨਾ ਕਿ ਉਹ ਪੰਜ ਚਾਰ ਬੰਦੇ ਜਿਹੜੇ ਆ ਉਹਦੇ ਦੁਆਲੇ ਦੁਆਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦੁਆਲੇ ਦੁਆਲੇ ਚਾਪਲੂਸ ਇਕੱਠੇ ਹੋਏ ਆ, ਉਹਨਾਂ ਦੀਆਂ ਸੋਚ ਤੇ ਪਹਿਰਾ ਦੇਣਾ।
ਜੀ,
ਇਹਨੂੰ ਪੰਥ ਦੇ ਨਾਲ ਖੜਨਾ ਚਾਹੀਦਾ ਇਸ ਵੇਲੇ। ਤੇ 17 ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੈਗੀ ਆ ਦੁਬਾਰਾ
ਜੀ।
ਅਸੀਂ ਅਪੀਲ ਵੀ ਕੀਤੀ ਆ ਵੀ ਵੀਰਾ ਤੂੰ ਹਲਕੇ ਦੇ ਲੋਕਾਂ ਨਾਲ ਖੜ, ਹਲਕੇ ਦੇ ਲੋਕਾਂ ਦੀ ਸੋਚ ਨਾਲ ਖੜ। ਤੇ ਉਹਦੇ ਵਿੱਚ
ਜਥੇਦਾਰ ਜੀ, ਇਹ ਦੋ ਵਾਰੀ ਤੁਸੀਂ ਵੋਟਾਂ ਪਾ ਕੇ ਸਰਦਾਰ ਬਲਦੇਵ ਸਿੰਘ ਕਲਿਆਣ ਹੋਣਾ ਨੂੰ ਦੋ ਵਾਰੀ ਸ਼੍ਰੋਮਣੀ ਕਮੇਟੀ ਮੈਂਬਰ ਬਣਾਇਆ ਜੀ ਤੁਸੀਂ, ਦੋ ਵਾਰੀ ਵੋਟਾਂ ਪਾ ਕੇ। ਤੇ ਕੀ ਆਇਆ ਇਹ ਜਿਹੜਾ ਐਡਾ ਵੱਡਾ ਪੰਥ ਦੇ ਵਿੱਚ ਗੱਲਾਂ ਚੱਲ ਰਹੀਆਂ ਸੀ, ਕਿਸੇ ਜਥੇਦਾਰਾਂ ਨੂੰ ਸੇਵਾ ਸੰਭਾਲ ਬਖਸ਼ਣੀ, ਕਿਸੇ ਜਥੇਦਾਰ ਦੀ ਸੇਵਾ ਮੁਕਤੀ ਕਰ ਦੇਣਾ, ਤੇ ਕੀ ਇਹਨਾਂ ਨੇ, ਤੁਸੀਂ ਇਹਨਾਂ ਦੇ ਵੋਟਰ ਆ, ਦੋ ਵਾਰੀ ਤੁਸੀਂ ਇਹਨਾਂ ਨੂੰ ਹਲਕੇ ਚੋਂ ਐਡਾ ਵੱਡਾ ਮਾਣ ਦਿੱਤਾ, ਇਹਨਾਂ ਨੇ ਤੁਹਾਡੇ ਨਾਲ ਕਦੀ ਰਾਏ ਮਸ਼ਵਰਾ ਕੀਤਾ ਜੀ?
ਬਿਲਕੁਲ ਜੀ ਬਿਲਕੁਲ।
ਨਹੀਂ ਸਰ, ਰਾਏ ਮਸ਼ਵਰਾ ਕੀ ਕਰਨਾ, ਮੈਂ ਤੁਹਾਨੂੰ ਦੱਸਦਾ ਵੀ ਆਹ ਥੋੜ੍ਹੇ ਦਿਨ ਹੋਏ ਆ, ਜਿੱਦਣ 10 ਤਰੀਕ ਤੋਂ ਬਾਅਦ ਫੈਸਲਾ ਹੋਇਆ ਨਾ, ਉੱਦਣ ਕਿਸੇ ਸਿੰਘ ਨੇ ਇਹਨਾਂ ਨਾਲ ਸੰਪਰਕ ਕੀਤਾ ਵੀ ਤੁਸੀਂ ਇਹ ਕੀ ਕੀਤਾ।
ਜੀ। ਜੀ,
ਕਹਿੰਦੇ ਜੀ ਮੈਨੂੰ ਇੱਥੋਂ ਤੱਕ ਪਹੁੰਚਾਉਣ ਵਾਲਾ ਜਿਹੜਾ ਬਾਦਲ ਪਰਿਵਾਰ ਆ, ਤਾਂ ਮੈਂ ਉਹਨਾਂ ਦੀ ਹੀ ਜਿਹੜੀ ਆ ਗੱਲ ਕਰਨੀ ਆ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਤੇ ਰੋਟੀ 'ਚ ਪਾਇਆ।
ਸਰਦਾਰ ਸੁਖਵੰਤ ਸਿੰਘ ਜੀ, ਹੁਣ ਫਿਰ ਇਸ ਤੋਂ ਬਾਅਦ ਤੁਹਾਡੀ ਅਗਲੀ ਰੂਪਰੇਖਾ ਕੀ ਹੋਊ? ਕਿਉਂਕਿ ਜਿਸ ਪਾਰਟੀ ਜਥੇਬੰਦੀ 'ਚ ਤੁਸੀਂ ਹੈਗੇ ਆ ਉਸੇ ਪਾਰਟੀ 'ਚ ਇਹ ਆ, ਤੇ ਫਿਰ ਤੁਹਾਡਾ ਇਹ ਤਾਂ ਆਪ ਦਾ ਵਖਰੇਵਾਂ ਹੋ ਗਿਆ ਇੱਕ ਪਾਰਟੀ ਦੇ ਵਿੱਚ ਹੀ।
ਸ਼੍ਰੋਮਣੀ ਅਕਾਲੀ ਦਲ ਤਾਂ ਹੀ ਭਾਜੀ, ਸ਼੍ਰੋਮਣੀ ਅਕਾਲੀ ਦਲ ਤਾਂ ਹੀ ਮਜ਼ਬੂਤ ਹੋਊਗਾ ਜੇ ਅਸੀਂ ਉਹਨਾਂ ਦੇ ਉਸ ਵਿਰਸੇ ਨਾਲ ਜੁੜੇ ਆ, ਪੰਥਕ ਸਿਧਾਂਤਾਂ ਨਾਲ ਜੁੜ ਕੇ ਚੱਲਾਂਗੇ ਤੇ ਨਹੀਂ ਤੇ ਸਾਡਾ ਜੋ ਹਾਲ 2017 ਚ ਹੋਇਆ, 2022 ਚ ਹੋਇਆ, 2024 ਚ ਹੋਇਆ, ਉਹ ਤਾਂ ਲੋਕਾਂ ਨੇ ਸਾਨੂੰ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਰੱਖ ਦਿੱਤਾ, ਜਿੰਨਾ ਉਹ ਰੇਤਾ ਨਾਲ, ਸੁੱਕੀ ਰੇਤਾ ਨਾਲ ਮਾਂਜਦੇ ਆ।
ਜੀ ਜੀ।
ਠੀਕ ਹੈ ਨਾ ਜੀ? ਹੁਣ ਹਾਲਾਤ ਇਦਾਂ ਦੇ ਬਣ ਗਏ ਭਾਜੀ।
ਜੀ।
ਤੁਸੀਂ ਫਰਜ਼ ਕਰ ਲਓ ਅੱਜ ਬਲਾਕ ਸੰਮਤੀ ਇਲੈਕਸ਼ਨ ਆ ਜਾਣ
ਜੀ,
ਤੇ ਅਕਾਲੀ ਦਲ ਨੂੰ ਕੈਂਡੀਡੇਟ ਨਹੀਂ ਮਿਲਣੇ।
ਜੀ।
ਸ਼ਾਹਕੋਟ ਹਲਕੇ 'ਚ, ਨਕੋਦਰ ਹਲਕੇ 'ਚ ਲਾ ਲਓ, ਹਾਲਾਤ ਇਦਾਂ ਦੇ ਬਣਦੇ ਜਾ ਰਹੇ ਆ। ਤੇ ਅਸੀਂ ਉਹ ਉੱਥੇ ਕਰਨਾ ਕੀ ਆ ਜੀ, ਜੇ ਇਹਨੂੰ ਸੁਧਾਰਦੇ ਨਹੀਂ। ਇਹ ਸੁਧਾਰਨ ਲਈ ਹੀ ਇੱਕ ਮੈਸੇਜ ਦਿੱਤਾ ਆ ਵੀ ਵੀਰਾ ਲੋਕਾਂ ਨਾਲ ਚੱਲ,
ਜੀ ਜੀ।
ਨਹੀਂ ਤਾਂ ਸੰਗਤ ਜਿਹੜੀ ਆ, ਗੁਰੂ ਕੀ ਸੰਗਤ ਆ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਊਗੀ, ਪਿੰਡਾਂ ਦੇ ਵਿੱਚ ਵੀ ਤੁਹਾਡਾ ਜਿੰਦਾਬਾਦ ਮੁਰਦਾਬਾਦ ਹੋਇਆ ਕਰੂਗੀ।
ਜਥੇਦਾਰ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ।
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।